ਜਿੱਥੇ ਲੋਕ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ, ਉੱਥੇ ਹੀ ਅੱਜ ਕਾਦੀਆਂ ਵਿਖੇ ਭਾਟੀਆ ਹਸਪਤਾਲ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਡੋਨਰਜ਼ ਨੇ ਖੂਨਦਾਨ ਕੀਤਾ। ਇਸ ਮੌਕੇ ਡਾਕਟਰ ਬਲਚਰਨਜੀਤ ਸਿੰਘ ਭਾਟੀਆ ਨੇ ਕਿਹਾ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਉਹਨਾਂ ਕਿਹਾ ਕਿ ਖੂਨਦਾਨ ਕਰਨ ਨਾਲ ਹੀ ਲੋਕਾਂ ਦੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਇਸ ਮੌਕੇ ਬਟਾਲਾ ਸਿਵਲ ਹਸਪਤਾਲ ਤੋਂ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ, ਜਿਨ੍ਹਾਂ ਨੇ ਡੋਨਰਜ਼ ਦਾ ਬਲੱਡ ਲਿਆ। ਇਸ ਮੌਕੇ ਡਾਕਟਰ ਪ੍ਰਿਆ ਨੇ ਕਿਹਾ ਕਿ ਖੂਨਦਾਨ ਕਰਨ ਨਾਲ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਕੁਝ ਹੀ ਮਹੀਨਿਆਂ ਵਿੱਚ ਖੂਨ ਦੀ ਪੂਰਤੀ ਹੋ ਜਾਂਦੀ ਹੈ।
ਮੈਂ ਡਾਕਟਰ ਬਲਚਰਨਜੀਤ ਭਾਟੀਆ, ਭਾਟੀਆ ਹਸਪੀਟਲ ਕਾਦੀਆਂ ਤੋਂ। ਜਦੋਂ ਇਹ ਪੜ੍ਹਿਆ ਅਖਬਾਰ ਦੇ ਵਿੱਚ ਕਿ ਡਿਸਟ੍ਰਿਕਟ ਗੁਰਦਾਸਪੁਰ 'ਚ ਖੂਨ ਦੀ ਬਹੁਤ ਕਮੀ ਪੈ ਗਈ ਹੈ ਬਲੱਡ ਬੈਂਕਾਂ ਦੇ ਵਿੱਚ, ਹੜ੍ਹ ਪੀੜਤਾਂ ਵਾਸਤੇ ਵੀ ਤੇ ਉੱਦਾਂ ਵੀ, ਉਸੇ ਦਿਨ ਹੀ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਬਾਕੀ ਕੰਮ ਤੇ ਸਾਰੇ ਕਰਦੇ ਨੇ ਪਏ, ਲੇਕਿਨ ਇਹ ਇੱਕ ਇਹੋ ਜਿਹਾ ਕੰਮ ਹੈ ਜਿਹੜਾ ਦਾਨ ਹੈ, ਜਿਹਦਾ ਕੋਈ ਵੀ ਮੁੱਲ ਨਹੀਂ ਹੈਗਾ, ਅਣਮੁੱਲਾ ਦਾਨ ਜਿਹਦੇ ਨਾਲ ਕਿਸੇ ਮਰੀਜ਼ ਦੀ ਜਾਨ ਬਚਦੀ ਹੈ। ਉਸ ਨੂੰ ਸੋਚ ਕੇ ਪਹਿਲਾਂ ਵੀ ਲਵਾਉਂਦੇ ਰਹੇ ਹਾਂ ਹੜ੍ਹ ਕੈਂਪ, ਬਲੱਡ ਕੈਂਪ, ਲੇਕਿਨ ਕਾਫੀ ਦੇਰ ਬਾਅਦ ਹੁਣ ਇਹ ਲੱਗਾ। ਅੱਖਾਂ ਦੇ ਕੈਂਪਾਂ ਤੋਂ ਬਾਅਦ ਹਸਪਤਾਲ ਦੇ ਵਿੱਚ ਇਹ ਪਹਿਲਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਜਿਹਦੇ ਵਿੱਚ ਉਮੀਦ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ, ਜਿੱਦਾਂ ਦੇ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਹ ਬਲੱਡ ਦੇਣ ਦਾ, ਉਹ ਆਉਣਗੇ, ਆ ਰਹੇ ਨੇ ਔਰ ਦੇ ਰਹੇ ਨੇ ਬਲੱਡ। ਔਰ ਮੈਨੂੰ ਇਹ ਆਸ ਹੈ ਕਿ ਇਹਨਾਂ ਦਾ ਦਿੱਤਾ ਹੋਇਆ ਬਲੱਡ ਕਿਸੇ ਕੀਮਤੀ ਜਾਨ ਨੂੰ ਬਚਾਏਗਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਬਲੱਡ ਸੈਂਟਰ ਬਟਾਲਾ ਤੋਂ ਬਲੱਡ ਟ੍ਰਾਂਸਫਿਊਜ਼ਨ ਆਫੀਸਰ ਡਾਕਟਰ ਪ੍ਰਿਆ ਗੀਤ ਕੌਰ ਕਲਸੀ, ਆਪਣੀ ਸਮੂਹ ਟੀਮ ਲੈ ਕੇ ਤੇ ਭਾਟੀਆ ਸਰਜੀਕਲ ਹਸਪੀਟਲ ਕਾਦੀਆਂ ਵਿਖੇ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਵਿੱਚ ਆਏ ਹੈਗੇ ਆ। ਤੇ ਸ਼ਾਇਦ ਕਈ ਲੋਕਾਂ ਨੂੰ ਨਾ ਪਤਾ ਹੋਵੇ, ਬਟ ਇੱਕ National Voluntary Blood Donation Day ਔਰ National Voluntary Blood Donation Drive, ਜੋ ਕਿ ਹੈਗਾ ਹੈ 17th September ਤੋਂ ਲੈ ਕੇ 2nd October ਤੱਕ ਚੱਲਦਾ ਹੈ। ਉਹ ਨੇਸ਼ਨ ਵਾਈਡ ਮਤਲਬ ਵੋਲੰਟਰੀ ਬਲੱਡ ਡੋਨੇਸ਼ਨ ਨੂੰ ਪ੍ਰਮੋਟ ਕਰਨ ਲਈ ਡਰਾਈਵ ਚੱਲਦਾ ਹੈਗਾ ਹੈ। ਤੇ ਪੰਜਾਬ ਦੇ ਜਿੰਨੇ ਵੀ ਗਵਰਨਮੈਂਟ ਤੇ ਪ੍ਰਾਈਵੇਟ ਬਲੱਡ ਬੈਂਕਸ ਨੇ, 46 government blood banks along with private blood banks, ਉਹਨਾਂ ਸਾਰਿਆਂ ਦੇ ਵਿੱਚ ਜਿਹੜੀ ਹੈਗੀਆਂ ਸਾਨੂੰ ਸਾਰਿਆਂ ਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਜਿਹੜਾ ਹੈਗਾ ਹੈ ਤੁਸੀਂ ਵੋਲੰਟਰੀ ਡੋਨੇਸ਼ਨ, ਜਿਹੜੀ ਕਿ ਸਵੈ ਇੱਛਕ ਖੂਨਦਾਨ ਜਿਹੜਾ ਹੁੰਦਾ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਉਹਨੂੰ ਪ੍ਰਮੋਟ ਕਰਨ ਵਾਸਤੇ ਤੇ ਅਸੀਂ ਇੱਕ ਮੁਹਿੰਮ ਜਿਹੜਾ ਹੈ ਸਾਡੇ ਆਨਗੋਇੰਗ ਹੈਗਾ ਬਲੱਡ ਸੈਂਟਰਸ ਦੇ ਵਿੱਚ। ਤੇ ਇਹ ਬਹੁਤ ਮਾਣ ਦੀ ਗੱਲ ਹੈ ਕਿ ਇਹ ਕੈਂਪ ਜਿਹੜਾ ਹੈਗਾ ਹੈ ਇਸ ਡਰਾਈਵ ਦੇ ਅੰਡਰ ਹੀ ਕੰਡਕਟ ਕੀਤਾ ਗਿਆ ਹੈ ਤੇ ਹਰ ਸਾਲ ਹੀ ਇਹ ਡਰਾਈਵ ਚੱਲਦੀ ਹੈਗੀ ਹੈ। ਇਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੋਂ ਲੈ ਕੇ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ 2nd October ਤੱਕ ਇਹ ਜਿਹੜੀ ਡਰਾਈਵ ਹੈ ਚੱਲਦੀ ਹੈ। ਔਰ ਮੈਂ ਇਹੀ ਕਹਾਂਗੀ ਕਿ blood donation is a very noble cause, specially voluntary blood donation ਬਹੁਤ ਹੀ ਇੱਕ ਨੋਬਲ ਕੰਮ ਹੈ। ਔਰ ਜਿਹੜਾ ਤੁਹਾਡਾ ਬਲੱਡ ਅਸੀਂ ਡੋਨੇਟ ਕਰਵਾ ਕੇ ਇੱਥੋਂ ਬਲੱਡ ਯੂਨਿਟਸ ਕਲੈਕਟ ਕਰਵਾ ਕੇ ਲੈ ਕੇ ਜਾਂਦੇ ਆ, ਉਹ ਬਿਲਕੁਲ ਕਰੈਕਟ ਔਰ ਰਾਈਟਫੁਲ ਹੈਂਡਸ 'ਚ ਜਾਂਦਾ ਹੈ, ਪ੍ਰੋਪਰਲੀ ਟੈਸਟ ਹੁੰਦਾ ਹੈ। ਅਸੀਂ ਆਲਮੋਸਟ ਆਪਣੇ ਜਿਹੜਾ ਏਰੀਆ ਹੈਗਾ ਬਟਾਲਾ, ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਫਤਿਹਗੜ੍ਹ ਚੂੜੀਆਂ ਤੱਕ ਅਸੀਂ ਸੇਫ ਅਤੇ ਗੁੱਡ ਕੁਆਲਿਟੀ ਜਿਹੜਾ ਹੈਗਾ ਹੋਲ ਬਲੱਡ ਪ੍ਰੋਵਾਈਡ ਕਰਦੇ ਹਾਂ। ਬਲੱਡ ਦੇਣ ਦੇ ਨੁਕਸਾਨ ਤਾਂ ਕੋਈ ਵੀ ਨਹੀਂ ਹੈਗੇ ਕਿਤਾਬਾਂ ਵਿੱਚ ਲਿਖੇ। ਜਿਹੜੇ ਫਾਇਦੇ ਨੇ ਉਹ ਇਹ ਹੈ ਕਿ ਐਵਰੀ 3 ਮੰਥਸ ਜਿਹੜਾ ਹੈਗਾ ਮੇਲ ਬਲੱਡ ਡੋਨੇਟ ਕਰ ਸਕਦੇ ਨੇ, ਐਵਰੀ 4 ਮੰਥਸ ਫੀਮੇਲਸ ਕਰ ਸਕਦੀਆਂ ਨੇ। ਤੇ ਇਹਦੇ ਨਾਲ ਇਹ ਹੈਗਾ ਕਿ ਇੱਕ ਜਿਹੜਾ ਬਲੱਡ ਦਾ ਜਿਹੜਾ ਇੱਕ ਰੀਜਨਰੇਸ਼ਨ ਸਾਈਕਲ ਹੈ, ਜਿਹੜਾ ਕਿ ਬੋਨ ਮੈਰੋ ਬਲੱਡ ਦੇ ਸੈਲਸ ਪ੍ਰੋਡਿਊਸ ਕਰਦੀ ਹੈ, ਉਹ ਇੱਕ ਬਿਹਤਰੀਨ ਤਰੀਕੇ ਦੇ ਨਾਲ ਇੱਕ ਰੀਜਨਰੇਟਿਵ ਸਾਈਕਲ ਸਟਾਰਟ ਹੋ ਜਾਂਦਾ ਹੈਗਾ। ਐਂਡ ਆਬਵੀਅਸਲੀ ਜੋ ਬਲੱਡ ਪ੍ਰੋਡਿਊਸ ਜਿਹੜਾ ਕਲੈਕਟ ਹੁੰਦਾ ਹੈ ਤੇ it is used for various types of patients, ਜੋ ਕਿ ਇਸ ਬੈਲਟ ਦੇ ਵਿੱਚ ਮੋਸਟਲੀ ਇੱਕ ਗਰਭਵਤੀ ਔਰਤ, ਕੋਈ ਟਰਾਮਾ ਕੇਸਿਸ, ਕੋਈ ਜਿਹੜੇ ਸਿਵੀਅਰ ਅਨੀਮੀਆ ਕੇਸਿਸ ਜਿਨ੍ਹਾਂ ਦਾ HB 5 gram ਤੋਂ ਨੀਚੇ ਹੁੰਦਾ ਹੈ, ਔਰ ਕੁਝ ਥੈਲੇਸੀਮੀਆ ਪੀੜਿਤ ਬੱਚੇ ਵੀ ਸਾਡੇ ਨਾਲ ਅਟੈਚਡ ਨੇ, ਅਤੇ ਐਨੀ ਅਦਰ ਰੂਟੀਨ ਸਰਜੀਕਲ ਜਿਨ੍ਹਾਂ ਵਿੱਚ HB ਘੱਟ ਹੈਗਾ।
ਬਲਜੀਤ ਸਿੰਘ ਗੁਲਸ਼ਨ ਕਾਦੀਆਂ ਤੋਂ। ਅੱਜ ਡਾਕਟਰ ਬਲਚਰਨਜੀਤ ਸਿੰਘ ਭਾਟੀਆ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਆ। ਉਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਤੇ ਲੋੜਵੰਦਾਂ ਵਾਸਤੇ ਅੱਜ ਇੱਕ ਖੂਨਦਾਨ ਕੈਂਪ ਭਾਟੀਆ ਹਸਪੀਟਲ ਵਿਖੇ ਆਰਗੇਨਾਈਜ਼ ਕੀਤਾ ਆ। ਮੈਂ ਅੱਜ 130ਵੀਂ ਵਾਰ ਆਪਣਾ ਬਲੱਡ ਡੋਨੇਸ਼ਨ ਕੀਤੀ ਹੈ ਤਾਂ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਸਤਿਗੁਰੂ ਦੀ ਕਿਰਪਾ ਸਦਕਾ ਮੈਂ ਤੰਦਰੁਸਤ ਹਾਂ ਤੇ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਸਕਦਾ। ਅੱਜ ਦਿਨਾਂ ਦੇ ਵਿੱਚ ਬਲੱਡ ਦੀ ਬਹੁਤ ਜ਼ਿਆਦਾ ਕਮੀ ਆ ਜਾਂਦੀ ਹੈ, ਕਿਉਂਕਿ ਗਰਮੀ ਹੈ, ਰੁੱਤ ਵੀ ਥੋੜ੍ਹੀ ਜਿਹੀ ਖਰਾਬ ਹੈ, ਬਾਰਿਸ਼ਾਂ ਦੇ ਦਿਨ ਨੇ। ਤੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਲੋਕਾਈ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ।
ਸਾਰੇ ਸੁਖੀ ਆਪਣੇ ਜੀਵਨ ਬਤੀਤ ਕਰ ਸਕਣ ਤੇ ਹੜ੍ਹ ਪੀੜਤਾਂ ਦੀ ਆਪਾਂ ਇਸ ਤਰੀਕੇ ਨਾਲ ਮੈਡੀਕਲ ਦੇ ਤੌਰ ਤੇ, ਬਲੱਡ ਦੇ ਤੌਰ ਤੇ ਉਹਨਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਮੈਂ ਤੇ ਸਾਰੇ ਯੂਥ ਨੂੰ ਇਹ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਨੂੰ ਖੂਨਦਾਨ ਕਰਨਾ ਚਾਹੀਦਾ। ਇਹ ਲੋਕਾਂ ਦੇ ਭਲੇ ਦੇ ਕੰਮ ਆਉਂਦਾ ਹੈ ਤੇ ਇਹ ਤੋਂ ਡਰਨਾ ਨਹੀਂ ਚਾਹੀਦਾ। ਜਿਹੜੇ ਮੇਰੇ ਵੀਰ ਭਰਾ ਨੇ, ਕੁਝ ਮੈਂ ਫੋਨ ਕਰਦਾ, ਕਈ ਵਾਰੀ ਡਰ ਜਾਂਦੇ ਨੇ। ਸੋ ਮੇਰੀ ਇੱਕ ਹੀ ਬੇਨਤੀ ਆ ਕਿ ਖੂਨਦਾਨ ਮਹਾਂਦਾਨ ਆ, ਇਹ ਸਾਨੂੰ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਬਹੁਤ ਹੀ ਇੱਕ ਮਹਾਨ ਉਪਰਾਲਾ ਜੋ ਹਰ ਸਾਲ ਦੀ ਤਰ੍ਹਾਂ ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਡਾਕਟਰ ਬਲਚਰਨਜੀਤ ਸਿੰਘ ਜੀ ਭਾਟੀਆ ਤੇ ਭਾਟੀਆ ਹਸਪੀਟਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਆਰਗੇਨਾਈਜ਼ ਕੀਤਾ ਗਿਆ ਤੇ ਸਾਰੇ ਹੀ ਵੱਧ ਚੜ੍ਹ ਕੇ ਉਹਦੇ ਵਿੱਚ ਆਪਣਾ ਖੂਨਦਾਨ ਕਰ ਰਹੇ ਨੇ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਯੰਗ ਦੇ ਵਿੱਚ। ਸੋ ਅਹਿਮਦੀਆ ਜਮਾਤ ਵੱਲੋਂ ਵੀ ਕਾਫੀ ਸਹਿਯੋਗ ਮਿਲ ਰਿਹਾ। ਸ਼ਹਿਰ ਦੇ ਹੋਰ ਪਤਵੰਤੇ ਸੱਜਣਾਂ ਵੱਲੋਂ ਜਿਹੜਾ ਇਸ ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ। ਸੋ ਮੈਂ ਵੀ ਅੱਜ ਪਿਛਲੇ 1-2 ਦਿਨ ਤੋਂ ਅਬਰੋਡ ਤੋਂ ਇੱਥੇ ਵਾਪਸ ਆਇਆ ਤੇ ਮੇਰਾ ਖੂਨਦਾਨ ਜਿਹੜਾ ਸੀਗਾ ਉਹ ਵੀ ਪੈਂਡਿੰਗ ਹੈ। ਸੋ ਅੱਜ ਮੈਂ ਵੀ ਇੱਥੇ ਆਪਣਾ ਜਿਹੜਾ ਕੰਟੀਨਿਊ ਜਿਹੜੀ ਆ ਡੋਨੇਸ਼ਨ ਜਿਹੜੀ ਉਹ ਇੱਥੇ ਜਾਰੀ ਰੱਖਾਂਗਾ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਵਧੀਆ ਤੇ ਉੱਤਮ ਦਾਨ ਜਿਹੜਾ ਹੈਗਾ ਹੈ ਉਹ ਖੂਨਦਾਨ ਆ। ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਅਸੀਂ ਇਸ ਦੇ ਨਾਲ ਆਪਣੀ ਅਤੇ ਦੋ ਹੋਰ ਜ਼ਿੰਦਗੀਆਂ ਜਿਹੜੀਆਂ ਉਹ ਬਚਾ ਸਕਦੇ ਹਾਂ ਜੀ। ਧੰਨਵਾਦ।